ਰਜਿੰਦਰਾ ਹਸਪਤਾਲ ਦੇ ਤੁਸੀਂ ਵਧੀਆ ਉਪਰਾਲੇ ਕਰ ਰਹੇ ਹੋ, ਪਰ ਲਗਾਤਾਰ ਹੀ ਉੱਥੇ ਕੰਪਲੇਂਟਾਂ ਆ ਰਹੀਆਂ ਨੇ। ਨਰਸਾਂ ਜਿਹੜੀਆਂ ਹੈਗੀਆਂ ਨੇ, ਉਹ ਮੋਬਾਈਲ ਦੇਖਦੇ ਹੋਏ, ਕਦੀ ਵੀਡੀਓ ਫਿਲਮਾਂ ਦੇਖ ਰਹੀਆਂ ਹੋ ਰਹੀਆਂ ਦੇਖਦੀਆਂ ਹੋਈਆਂ ਕੰਮ ਨਹੀਂ ਕਰ ਰਹੀਆਂ, ਕਿ ਅਲਟਰਾਸਾਊਂਡ ਜੇ ਕ- ਕੋਈ ਕਰਾਉਣ ਦਾ ਜਾਂ ਸੀਟੀ ਸਕੈਨ ਕਰਾਉਣ ਦਾ ਕੋਈ ਕੰਮ ਕਰਕੇ ਰਾਜੀ ਨਹੀਂ ਹੈਗਾ। ਤੇ ਰਾਤ ਇੱਕ ਮਰੀਜ਼ ਦੀ ਜਿਹੜੀ ਡੈਥ ਹੋ ਗਈ ਹੈ ਤੇ ਗਲਤ ਟੀਕਾ ਜਿਹੜੇ ਇਲਜ਼ਾਮ ਲਗਾਇਆ, ਗਲਤ ਟੀਕਾ ਨਰਸ ਵੱਲੋਂ ਜਿਹੜੀ ਟ੍ਰੇਨਿੰਗ ਲਗਾਇਆ ਗਿਆ।
ਇਹ ਖਬਰ ਮੇਰੇ ਕੋਲ ਆਈ ਹੈ ਜੀ, ਮੈਂ Report ਮੰਗੀ ਆ ਮੈਡੀਕਲ ਸੁਪਰਡੈਂਟ ਤੋਂ, ਮੈਂ ਡਿਟੇਲਡ Report ਮੰਗੀ ਆ, ਮੇਰੇ ਕੋਲ Report ਆ ਜਾਂਦੀ ਆ, ਉਸ ਤੋਂ ਬਾਅਦ ਮੈਂ ਆਪਣਾ ਰਿਐਕਸ਼ਨ ਦੇਵਾਂਗਾ। ਜਿਹੜੀ ਤੁਸੀਂ ਗੱਲ ਕਹੀ ਹੈ, ਉਹਦੇ ਚ ਨਾ ਜੀ ਮਤਲਬ ਜਿਹੜੇ ਮੈਂ ਕਹੂੰਗਾ ਕਿ ਜਿਹੜੇ ਪਚਾਨਵੇਂ ਪਰਸੈਂਟ ਜਾਂ ਇਸ ਤੋਂ ਵੀ ਜ਼ਿਆਦਾ ਅਠਾਨਵੇਂ ਪਰਸੈਂਟ ਡਾਕਟਰ ਤੇ ਨਰਸਾਂ ਆਪਣੀ ਡਿਊਟੀ ਤਨਦੇਹੀ ਨਾਲ, ਇਮਾਨਦਾਰੀ ਨਾਲ, ਆਪਣਾ ਪਰਿਵਾਰਕ ਮੈਂਬਰ ਸਮਝ ਕੇ ਸੇਵਾ ਭਾਵਨਾ ਕਰਦੇ ਆ। ਬਟ ਇੱਕ ਦੋ ਪਰਸੈਂਟ ਮਾੜੇ ਜਿਹੜੇ ਹੈਗੇ ਆ ਉਹ ਬੰਦੇ, ਉਹ ਹਰ ਪ੍ਰੋਫੈਸ਼ਨ 'ਚ ਹੁੰਦੇ ਆ, ਡਾਕਟਰਾਂ 'ਚ ਵੀ, ਨਰਸਾਂ 'ਚ ਵੀ। ਅਹ ਗੁੱਸਾ ਨਾ ਕਰਨਾ, ਇੱਕ ਦੋ ਪੱਤਰਕਾਰ ਵੀ ਹੁੰਦੇ ਆ। ਹਾਂ, ਇਹ ਹਰ ਥਾਂ ਤੇ ਹੁੰਦੇ ਆ। ਪ੍ਰੋਫੈਸਰ ਲੈ ਲਓ ਤੁਸੀਂ, ਪੋਲੀਟੀਸ਼ੀਅਨ ਵੀ ਹੁੰਦੇ, ਪੋਲੀਟੀਸ਼ੀਅਨ 'ਚ ਗਿਣਤੀ ਜ਼ਿਆਦਾ ਹੁੰਦੀ ਹੈ ਸ਼ਾਇਦ। ਤੇ ਇਹ ਇਸ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਰੇ ਮਾੜੇ ਆ, ਲੇਕਿਨ ਮਾੜੀ ਗੱਲ ਹੈ, ਨਹੀਂ ਹੋਣੀ ਚਾਹੀਦੀ ਹਸਪਤਾਲ 'ਚ, ਬਿਲਕੁਲ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡੇ ਕੋਲ ਤਾਂ ਲੋਕ ਆਉਂਦੇ ਕਿਸੇ ਨਾ ਕਿਸੇ ਦੁੱਖ ਕਰ ਦੁੱਖ ਤਕਲੀਫ ਕਰਕੇ ਆਉਂਦੇ ਆ। ਸੋ ਸਾਡਾ ਕੰਮ ਹੈ ਕਿ ਉਹਨਾਂ ਦਾ ਦੁੱਖ ਨਿਵਾਰਨ ਕਰਨਾ, ਉਹਨਾਂ ਨਾਲ ਹਮਦਰਦੀ ਨਾਲ, ਕੰਪੈਸ਼ਨ ਨਾਲ, ਪਿਆਰ ਨਾਲ ਉਹਨਾਂ ਨੂੰ ਇੱਕ ਸ- ਮਤਲਬ ਜਿਹੜਾ ਹੈਗਾ ਉਹਨਾਂ ਨੂੰ ਇੱਕ ਅੱਛਾ ਸੇਵਾ ਭਾਵ ਨਾਲ ਕੰਮ ਕਰਨਾ। ਸਾਡੇ ਅਹ, ਜਿਹੜਾ ਸਟਾਫ ਹੈ, ਉਹਨਾਂ ਨੂੰ ਮੈਂ ਕਹਿੰਦਾ ਵੀ ਰਹਿੰਦਾ ਔਰ ਸੈਂਸਿਟਿਵ ਵੀ ਹੈ, ਔਰ ਮੈਂ Report ਮੰਗੀ ਔਰ ਮੈਂ ਸਮੇਂ ਤੋਂ ਸਮੇਂ ਐਕਸ਼ਨ ਵੀ ਲਿਆ ਲੋਕਾਂ ਦੇ ਖਿਲਾਫ।
ਡਾਕਟਰ ਸਾਹਿਬ, Report ਜਿਹੜੀ ਸਰ ਹੋਇਆ
ਐਂਬੂਲੈਂਸ ਐਂਬੂਲੈਂਸ ਦੀ ਗੱਲ ਕਰੀਏ, ਕਿੰਨੇ ਪਿੰਡ
ਉਹ ਪਿੰਡ ਕਵਰ ਕਰੇਗੀ, ਜੇ ਸੱਤ ਹੈ ਤੇ ਚੌਦਾਂ ਪਿੰਡ ਕਵਰ ਹੋ ਗਏ।
ਡਾਕਟਰ ਸਾਹਿਬ, Report ਦੇ ਮੁਤਾਬਿਕ ਜੇਕਰ ਕੋਈ ਦੋਸ਼ੀ ਪਾਇਆ ਜਾਂਦਾ ਕਿ ਸਖਤ ਕਾਰਵਾਈ
ਤੇ ਹਾਂ, ਹੋਏਗੀ ਬਿਲਕੁਲ ਸਖਤ ਕਾਰਵਾਈ। ਪਹਿਲਾਂ ਵੀ ਕੀਤੀ ਹੈ ਤੁਹਾਡੇ ਸਾਹਮਣੇ, ਮੈਂ ਜਲੰਧਰ 'ਚ ਬਹੁਤ ਸਖਤ ਕਾਰਵਾਈ ਕੀਤੀ ਸੀ, ਬਾਕੀ ਵੀ ਹਰ ਥਾਂ ਤੇ ਕਰਦਾ ਮੈਂ। ਅਹ ਸਾਡੇ ਜਿਹੜੇ ਸੀਨੀਅਰ ਅਫਸਰ ਸੀ, ਉਹਨਾਂ ਨੂੰ ਸਸਪੈਂਡ ਵੀ ਕੀਤਾ ਔਰ ਇਸ ਤੋਂ ਵੀ ਜ਼ਿਆਦਾ ਜਿਹੜਾ ਐਕਸ਼ਨ ਲਿਆ ਸੀ, ਉਹਨਾਂ ਨੂੰ ਬਦਲੀਆਂ ਵੀ ਕੀਤੀਆਂ, ਸਾਰਾ ਕਰਦੇ ਹਾਂ ਬਿਲਕੁਲ। ਅਹ ਅਸੀਂ ਕਿਸੇ ਤਰ੍ਹਾਂ ਦੀ ਅਹ ਮੇਰੀ ਪੂਰੀ ਜਿਹੜੇ ਮੈਂ ਉਹਨਾਂ ਦਾ ਪੂਰਾ ਸਤਿਕਾਰ ਕਰਦਾ ਜੀ, ਕਿਉਂਕਿ ਕੋਵਿਡ ਦੇ ਵਿੱਚ ਆ ਪਿੱਛੇ ਜੇ ਤੁਹਾਡੇ ਆਪਰੇਸ਼ਨ ਸੰਦੂਰ ਦੇ ਵਿੱਚ, ਬਾਰਡਰ ਦੇ ਵਿੱਚ ਵੀ, ਹੁਣ ਵੀ ਆ ਜਿਹੜੇ ਤੁਹਾਡੇ ਹੜ੍ਹ ਆਏ ਸੀਗੇ, ਮੈਂ ਸਵਾ ਮਹੀਨਾ, ਡੇਢ ਮਹੀਨਾ ਮੈਂ ਬਾਰਡਰ 'ਚ ਹੀ ਰਿਹਾ ਔਰ ਲੋਕਾਂ ਨੇ ਆਪਣੀ ਜਾਨ ਖਤਰੇ 'ਚ ਪਾ ਕੇ ਉਹਨਾਂ ਨੇ ਜਿਹੜੀਆਂ ਪ੍ਰੈਗਨੈਂਟ ਲੇਡੀ ਸੀ, ਉਹਨਾਂ ਨੂੰ ਰੈਸਕਿਊ ਕਰਕੇ ਵੀ ਲੈ ਕੇ ਆਏ ਔਰ ਉਹਨਾਂ ਦਾ ਇਲਾਜ ਵੀ ਕੀਤਾ, ਡਿਲੀਵਰੀਜ਼ ਵੀ ਕਰਾਈਆਂ ਉਹਨਾਂ ਦੀਆਂ, ਤੇ ਉਹਨਾਂ ਨੇ ਸੇਵਾ ਭਾਵਨਾ ਬਹੁਤ ਕੰਮ ਕੀਤਾ। ਸਾਡੇ ਜ਼ਿਆਦਾ ਬੰਦੇ ਜਿਹੜੇ ਹੈਗੇ ਆ, ਉਹ ਐਗਜ਼ਾਮਪਲਰੀ ਕੰਮ ਕਰਦੇ ਆ। ਕਈ ਜਗ੍ਹਾ ਤੇ ਬੱਚੇ ਸਾਡੇ ਡਾਕਟਰਾਂ ਨੇ ਆਪਣਾ ਖੂਨ ਦਾਨ ਕਰਕੇ ਤੇ ਲੋਕਾਂ ਦੇ ਆਪਰੇਸ਼ਨ ਕੀਤੇ। ਸਾਡੇ ਕੋਲੇ ਪੋਜ਼ਿਟਿਵ ਐਗਜ਼ਾਮਪਲ ਜ਼ਿਆਦਾ ਹੈਗੇ ਆ, ਲੇਕਿਨ ਨੈਗਲੀਜੈਂਸ ਵਾਸਤੇ ਕੋਈ ਜਗ੍ਹਾ ਨਹੀਂ ਹੈਗੀ। ਕੋਈ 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 ਗਲਤੀ ਕਰਦਾ, ਉਹਦੇ ਵਾਸਤੇ ਕੋਈ ਬਾਤ
ਪਰਿਵਾਰ ਨੇ ਪ੍ਰੋਟੈਸਟ ਲਾ ਰੱਖਿਆ ਉਹਨਾਂ ਨੂੰ
ਹਾਂਜੀ,
ਪ੍ਰੋਟੈਸਟ ਪ੍ਰੋਟੈਸਟ ਕਰਿਆ ਹੋਇਆ ਹੈ।
ਪਰਿਵਾਰ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਜਿਨ੍ਹਾਂ ਦੇ ਪਰਿਵਾਰ ਦੀ ਰਾਤ।
ਕੋਈ ਮੈਡੀਕਲ ਸੁਪਰਡੈਂਟ ਵਗੈਰਾ ਕਹਿੰਦੇ ਮਿਲ ਨਹੀਂ ਰਿਹਾ ਕੋਈ ਵੀ।
ਨਹੀਂ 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 ਦੇਖੋ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੈਂ ਪਹਿਲਾਂ ਵੀ ਕੀਤਾ ਕਿ ਜਿੱਥੇ ਕਿਤੇ ਤੁਹਾਨੂੰ ਲੱਗਦਾ ਕਿ ਸਾਡੇ ਮਰੀਜ਼ ਦੀ ਦੇਖਭਾਲ ਠੀਕ ਨਹੀਂ ਹੋਈ ਹੈ, ਉਹਦੇ 'ਚ ਕੋਈ ਕਮੀ ਰਹੀ ਹੈ ਜਾਂ ਉਹਨਾਂ ਨੂੰ ਲੱਗਦਾ ਕਿ ਨੈਗਲੀਜੈਂਸ ਹੋਈ ਹੈ, ਤੇ ਉਹਦੇ ਵਾਸਤੇ ਉਹਦਾ ਬੜਾ ਇੱਕ ਮਤਲਬ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਹੈ, ਅਸੀਂ ਅਸੀਂ ਉਹਦੇ ਅਸੀਂ ਪੂਰੇ ਪਾਬੰਦ ਹੈ ਉਹਦੇ ਵੀ ਉਹ ਸਿਵਲ ਸਰਜਨ ਨੂੰ ਲਿਖ ਕੇ ਸ਼ਿਕਾਇਤ ਕਰਨ, ਉਹ ਪ੍ਰੋਟੈਸਟ ਨਾ ਕਰਨ, ਲਿਖ ਕੇ ਸ਼ਿਕਾਇਤ ਕਰਨ। ਅਸੀਂ ਇੰਡੀਪੈਂਡੈਂਟ ਫੇਅਰ ਇਨਕੁਆਇਰੀ ਕਰਾ ਕੇ ਉਹਨਾਂ ਦੀ ਤਸੱਲੀ ਕਰਾ ਕੇ ਦੇਵਾਂਗਾ। ਮੈਂ ਪਹਿਲਾਂ ਵੀ ਇੱਕ ਦੋ ਜਗ੍ਹਾ ਤੇ ਹੋਇਆ, ਜਿਵੇਂ ਆਪਣੇ ਅਹ, ਅਹ, ਜਿਹੜੇ ਹੁਣ ਜਿਹੜੇ ਬਹੁਤ ਸੈਲੀਬ੍ਰਿਟੀ ਜਿਹੜੇ ਆਪਣੇ ਬੋਡੀ ਬਿਲਡਰ ਸੀ, ਉਹਨਾਂ ਦੇ ਕੇਸ 'ਚ ਵੀ ਹੋਇਆ। ਮੈਨੂੰ ਬੜਾ ਦੁੱਖ ਹੁੰਦਾ ਔਰ ਸਾਡੀ ਜਿਹੜੀ ਹਮਦਰਦੀ ਹੈ, ਉਹ ਹਮੇਸ਼ਾ ਮਰੀਜ਼ ਦੇ ਨਾਲ ਹੁੰਦੀ ਹੈ। ਔਰ ਹਸਪਤਾਲ ਦੇ ਵਿੱਚ ਡਾਕਟਰ ਵੀ ਜ਼ਰੂਰੀ ਹੈ, ਨਰਸਾਂ ਵੀ ਜ਼ਰੂਰੀ ਹੈ, ਬਟ ਜਿਹੜਾ ਸਾਡਾ ਰੱਬ ਹੈ ਜਾਂ ਸਾਡੇ ਵੀਆਈਪੀ, ਉਹ ਪੇਸ਼ੈਂਟਸ ਹੈ। ਜਿਹੜੇ ਹਸਪਤਾਲ 'ਚ ਪੇਸ਼ੈਂਟਸ ਹੈਗੇ ਆ, ਉਹੀ ਹਸਪਤਾਲ ਕਾਮਯਾਬ ਹੈ। ਠੀਕ ਹੈ ਜੀ। ਸਾਡੇ ਵਾਸਤੇ ਪੇਸ਼ੈਂਟ ਜਿਹੜਾ ਹੈਗਾ, ਉਹ ਸਾਨੂੰ ਰੱਬ ਦਾ ਰੂਪ ਸਮਝਦੇ ਆ, ਅਸੀਂ ਉਹਨਾਂ ਨੂੰ ਰੱਬ ਦਾ ਰੂਪ ਸਮਝਦੇ ਆ ਔਰ ਸੇਵਾ ਭਾਵਨਾ ਅਸੀਂ ਉਹਨਾਂ ਦੀ ਸੇਵਾ ਕਰਾਂਗੇ। ਉਹਨਾਂ ਨੂੰ ਜਿਹੜੀ ਵੀ ਕੋਈ ਤਕਲੀਫ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਪੰਜਾਬ ਦੇ ਵਿੱਚ ਕਿ ਸਾਡੀ independent, fair, free and fair inquiry ਹੋਏਗੀ ਤੇ ਜੇ ਡਾਕਟਰਸ ਦੇ ਵਿੱਚ ਕਮੀ ਪੇਸ਼ੀ ਹੋਏਗੀ ਤਾਂ ਉਹਨਾਂ ਤੇ ਐਕਸ਼ਨ।